ਮਾਂਜੋਬ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਬੜੀ ਸ਼ਕਤੀ ਤੇ ਸਰਗਰਮੀ ਨਾਲ ਜਿਹੜੇ ਗੈਂਗਸਟਰ ਕਿਸਮ ਦੇ ਵਿਅਕਤੀ ਨੇ ਉਹਨਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮੁਹਿੰਮ ਚਲਾਉਂਦੀ ਰਹੀ ਹੈ ਉਸੇ ਮੁਹਿੰਮ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਰਾਜਪੁਰਾ ਸ਼ਹਿਰ ਦੇ ਇੱਕ ਕਾਫੀ ਨਾਮੀ ਵਪਾਰੀ ਨੂੰ ਇੱਕ ਐਕਸਟਰਸ਼ਨ ਤੇ ਥ੍ਰੈਟ ਕਾਲ ਆਈ ਸੀ ਉਹਦੇ ਤੋਂ 50 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਗਈ ਸੀ ਤੇ ਉਹਨੂੰ ਉਹਦੇ ਸਾਰੇ ਪਰਸਨਲ ਡਿਟੇਲ ਦੱਸਦੇ ਹੋਏ ਕਿ ਤੂੰ ਇੱਥੇ ਰਹਿਣਾ ਆ ਇੱਥੇ ਤੇਰਾ ਸ਼ੋਰੂਮ ਆ ਇੱਥੇ ਤੇਰੀ ਦੁਕਾਨ ਆ ਤੇਰੇ ਬੱਚੇ ਇੱਥੇ ਪੜਦੇ ਮਤਲਬ ਪੂਰੀ ਉਹਦੀ ਰੇਕੀ ਕਰਕੇ ਉਹਨੂੰ ਇਹ ਕਾਲ ਕੀਤੀ ਗਈ ਸੀ ਤੇ ਉਹ ਨਾਮੀ ਵਪਾਰੀ ਉਹਦਾ ਅਸੀਂ ਨਾਂ ਗੁੱਤ ਰੱਖਣਾ ਚਾਹਾਂਗੇ ਸਿਕਿਉਰਿਟੀ ਪਰਪਸ ਲਈ ਉਹਨੂੰ ਬੜਾ ਉਹਦੇ ਨਾਲ دہشت ਜੇ ਸਾਰਾ ਪਰਿਵਾਰ ਆ ਗਿਆ ਸੀ ਇਹ ਕਾਲ ਬੇਸਿਕਲੀ 골ਡੀ ਬਰਾਡ ਦੇ ਬੇहद نزدیکی 골ਡੀ ਰਾਜਪੁਰਾ 골ਡੀ ਢਿਲੋਂ ਜਿਹੜਾ ਰਾਜਪੁਰਾ ਬੇਸਡ ਗੈਂਗਸਟਰ ਆ ਉਹਨੇ ਕਾਲ ਕੀਤੀ ਸੀ ਤੇ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਅਸੀਂ 골ਡੀ ਢਿਲੋਂ ਗੈਂਗ ਜਿਹੜਾ 골ਡੀ ਬਰਾਡ ਨਾਲ ਸੰਬੰਧਿਤ ਹੈਗਾ ਆ ਉਹਦੇ ਕਾਫੀ ਅਸੀਂ ਗੁਰਗੇ ਗ੍ਰਫਤਾਰ ਕੀਤੇ ਸੀ ਤੇ ਵੱਡੀ ਮਾਤਰਾ ਚ ਉਹਨਾਂ ਤੋਂ ਅਸਲਾ ਬਾਰੂਦ ਵੀ ਰਿਕਵਰ ਕੀਤਾ ਸੀ ਇਸ ਵਾਰदात ਨੂੰ ਜਦੋਂ 50 ਲੱਖ ਦੀ ਫਰੋਤੀ ਦੀ ਮੰਗਾਈ ਤੇ ਉਹ ਆਪਣੇ ਸਗੇ ਸੰਬੰਧੀਆਂ ਨਾਲ ਕੁਦਰਤੀ ਹੁੰਦਾ ਕਿ ਵਪਾਰੀ ਗੱਲ ਜਰੂਰ ਕਰਦਾ ਆ ਤੇ ਸਾਰੀ ਜਿਹੜੀ ਬਿਜ਼ਨਸ ਕਮਿਊਨਿਟੀ ਆ ਉਹਦੇ ਚ ਬੜਾ ਸਹਿਮ ਦਾ ਮਾਹੌਲ ਸੀਗਾ ਪਰ ਐਸਪੀਡੀ ਯੋਗੇਸ਼ ਸ਼ਰਮਾ ਐਸਪੀ ਸਿਟੀ ਸਰਫਰਾਜ਼ ਆलम ਡੀਐਸਪੀ ਡੀ ਅਫਤਾਰ ਸਿੰਘ ਇੰਚਾਰਜ ਸਪੈਸ਼ਲ ਸੈਂਟਰ ਰਾਜਪੂਰਾ ਇੰਸਪੈਕਟਰ ਹੈਰੀ ਐਸਐਚਓ ਸਿਟੀ ਰਾਜਪੂਰਾ ਇਹ ਪੰਜ ਟੀਮਾਂ ਅਸੀਂ ਬਣਾ ਕੇ ਇਸ ਵਾਰਦਾਤ ਨੂੰ ਬੜੇ ਟੈਕਨੀਕਲੀ ਕਿਉਂਕਿ ਨੰਬਰ ਵੀ ਬਾਹਰ ਦਾ ਸੀਗਾ ਪ੍ਰੌਕਸੀ ਨੰਬਰ ਸੀਗਾ ਉਹਨੂੰ ਟ੍ਰੇਸ ਕਰਨਾ ਉਹਨੂੰ ਡਿਟੈਕਟ ਕਰਨਾ ਬੜਾ ਇੱਕ ਟੈਕਨੀਕਲੀ ਔਖਾ ਕੰਮ ਹੁੰਦਾ ਹੈ ਪਰ ਉਸ ਨੰਬਰ ਨੂੰ ਟ੍ਰੇਸ ਕਰਕੇ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ ਉਹ ਅਸੀਂ ਅਰੈਸਟ ਕਰ ਲਏ ਉਹਨਾਂ ਚੋਂ ਇੱਕ ਜਤਿੰਦਰ ਆ ਹੈਗਾ ਇੱਕ ਨਵਜੋਤ ਲਾਡੀ ਨੀਲਪੁਰ ਪਿੰਡ ਦਾ ਤੇ ਤੀਜਾ ਰਾਹੁਲ ਰਾਜਪੁਰੇ ਏਰੀਏ ਦਾ ਇਹ ਤਿੰਨ ਬੰਦਿਆਂ ਨੇ 골ਡੀ ਢਿੱਲੋਂ ਜਿਹੜਾ ਯੂਐਸਏ ਬੇਸਡ ਗੈਂਗਸਟਰ ਆ ਉਹਦੇ ਨਾਲ ਰਲ ਕੇ ਉਹਦੇ ਤੋਂ 50 ਲੱਖ ਦੀ ਫਰੋਤੀ ਦੀ ਕਾਲ ਕਰਾਈ ਸੀ ਤੇ ਇਸ ਵਾਰਦਾਤ ਨੂੰ ਟ੍ਰੇਸ ਕਰਨ ਦੇ ਨਾਲ ਹੀ ਇੱਕ ਤੇ ਵਪਾਰੀ ਕਮਿਊਨਿਟੀ 'ਚ ਬੜਾ ਵਧੀਆ ਮੈਸੇਜ ਗਿਆ ਹੈ ਤੇ ਦੂਜਾ ਗੈਂਗਸਟਰ ਅਨਸਰਾਂ ਨੂੰ ਬੜਾ ਸਖਤ ਮੈਸੇਜ ਗਿਆ ਆ ਕਿ ਜੇਕਰ ਉਹ ਸੋਚਦੇ ਆ ਕਿ ਪਟਿਆਲਾ ਜ਼ਿਲ੍ਹੇ 'ਚ ਕੋਈ ਇਹੋ ਜਿਹੀ ਐਕਸਟਰਸ਼ਨ ਦੀ ਜਾਂ ਫਰੋਤੀ ਦੀ ਕਾਲ ਕਰਕੇ ਫਰੋਤੀ ਵਸੂਲਣ 'ਚ ਕਾਮਯਾਬ ਹੋ ਜਾਣਗੇ ਤੇ ਉਹਦੀ ਕੋਈ ਗੁੰਜਾਇਸ਼ ਨਹੀਂ ਹੈਗੀ extortion callਾਂ ਪਿੱਛੇ ਪਟਿਆਲਾ ਪੁਲਿਸ ਦਾ ਜ਼ੀਰੋ ਟੋਲਰੈਂਸ ਸਟੈਂਡ ਹੈਗਾ ਆ ਕੋਈ ਵੀ extortion call ਆਊਗੀ ਅਸੀਂ ਉਹਨੂੰ ਟੈਕਨੀਕਲੀ ਟਰੇਸ ਵੀ ਕਰਾਂਗੇ ਉਧਰ ਦੇ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ extortion callਾਂ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਅਤੇ ਗੈਂਗਸਟਰ ਹੈਗੇ ਆ ਉਹਨਾਂ ਦੇ ਖਿਲਾਫ ਪਹਿਲਾਂ ਵੀ ਕੀਤੀ ਗਈ ਤੇ ਅੱਗੇ ਵੀ ਕੀਤੀ ਜਾਊਗੀ ਇਹਨਾਂ ਦੋਸ਼ੀਆਂ ਤੋਂ ਜਿਹੜਾ ਨਵਜੋਤ ਸਿੰਘ ਲਾਢੀ ਆ ਉਹਦੇ ਤੇ ਪਹਿਲਾਂ ਵੀ ਐਨਡੀਪੀਐਸ ਦੇ ਤੇਰਾਦਾ ਕਤਲ ਵਗੈਰਾ ਦੇ سنگੀਂਤਰਾਵਾ ਦੇ ਮਕਦਮੇ ਦਰਜ ਨੇ ਤੇ ਅਸੀਂ ਹੋਰ ਵੀ ਜਿਹੜਾ ਅੱਗੇ ਇਹਨੂੰ ਐਕਸਪਲੋਰ ਕਰ ਰਹੇ ਆ ਇਨਵੈਸਟੀਗੇਟ ਕਰ ਰਹੇ ਆ ਕਿ 골ਡੀ ਢਿੱਲੋਂ ਗੈਂਗ ਨਾਲ ਸੰਬੰਧਿਤ ਹੋਰ ਵੀ ਕਿਹੜੇ ਗੁਰਗੇ ਆ ਜਿਹੜੇ ਇਸ ਏਰੀਆ ਚ ਆਪਰੇਟ ਕਰ ਰਹੇ ਤਾਂ ਕਿ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ ਪੰਜਾਬ ਸਰਕਾਰ ਵੱਲੋਂ ਐਸ ਐਫ ਐਫ ਸਕੀਮ ਜਿਹੜੀ ਲਾਂਚ ਕੀਤੀ ਗਈ ਹੈ ਉਹਦੇ ਤਹਿਤ ਸਾਡੇ ਨਾਲ ਕੋਈ ਵੀ ਸੜਕ ਤੇ ਸਾਡੀ ਕੋਈ ਵੀ ਦੁਰਘਟਨਾ ਹੁੰਦੀ ਹੈ ਜਾਂ ਸਾਡਾ ਕੋਈ ਵਾਹਨ ਖਰਾਬ ਹੋ ਜਾਂਦਾ ਹੈ ਅਸੀਂ ਆਪਣਾ 112 ਨੰਬਰ ਤੇ ਜਦ ਡਾਇਲ ਕਰਦੇ ਹਾਂ ਪੰਜਾਬ ਪੁਲਿਸ ਦੇ ਜੋ ਜਵਾਨ ਨੇ ਤੁਰੰਤ ਸਾਡੀ ਆ ਕੇ ਮਦਦ ਕਰਦੇ ਨੇ ਜਦੋਂ ਵੀ ਸਾਨੂੰ ਕੰਟਰੋਲ ਰੂਮ ਵਿੱਚ ਟੋਕੋ ਲਾਂਦੀ ਹੈ ਤਾਂ ਅਸੀਂ ਜਿੱਥੇ ਵੀ ਐਕਸੀਡੈਂਟ ਹੋਇਆ ਹੁੰਦਾ ਹੈ ਅਸੀਂ 5-10 ਮਿੰਟ ਦੇ ਅੰਦਰ-ਅੰਦਰ ਸਾਡੀ ਐਸਐਸਐਫ ਟੀਮ ਉੱਥੇ ਪਹੁੰਚ ਜਾਂਦੀ ਹੈ ਜਿਹੜੇ ਵੀ ਜ਼ਖਮੀ ਹੁੰਦੇ ਹਨ ਤਾਂ ਅਸੀਂ ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਜਾਂਦਾ ਹੈ ਔਰ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਹੈ ਪੰਜਾਬ ਸਰਕਾਰ ਵੱਲੋਂ ਸਾਨੂੰ ਇਹ ਇੱਕ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਤੇ ਐਸਐਸਐਫ ਜਿਹੜੀ ਹੈ ਉਹਦੀ ਉਹਦੀ ਗੱਡੀ ਦੇ ਵਿੱਚ ਵੀ ਗੈਸ ਕਟਰ ਆਰੀ ਦਾ ਬਲੇਡ ਫਰਸਟ ਏਡ ਦਾ ਸਮਾਨ ਟੋਚਨ ਟਰੱਕ ਖਰਾਬ ਹੋ ਗਿਆ ਕੋਈ ਵਹੀਕਲ ਖਰਾਬ ਹੋ ਕੇ ਖੜ ਗਿਆ ਉਹਨੂੰ ਪਾਸੇ ਕਰਨਾ ਕੋਈ ਐਕਸੀਡੈਂਟ ਹੋ ਗਿਆ ਪਿੱਛੇ ਵਾਲਾ ਹਸਪਤਾਲ ਨੇੜੇ ਹੈ ਜੀ ਗਾਹਾਂ ਵਾਲਾ 10 ਕਿਲੋਮੀਟਰ ਤੇ ਪਿੱਛੇ ਵਾਲਾ 2 ਕਿਲੋਮੀਟਰ ਤੇ ਉਹ ਲੈ ਕੇ ਜਾਣਾ ਉਹ ਸਾਰਾ ਸਿਸਟਮ ਉਹਨਾਂ ਦੀ ਗੱਡੀਆਂ ਚ ਹੋਊਗਾ ਪੰਜਾਬ ਸਰਕਾਰ ਦੀ ਨੀਤੀ ਨਿਆਰੀ ਲੋਕਾਂ ਨੂੰ ਲੱਗੀ ਬੇहद ਪਿਆਰੀ